ਆ ਬਾਈ ਜੀ, ਆਪਣੇ ਕੋਲੇ ਮੱਝ ਖੜੀ ਹੈ ਪਿੰਡ ਸੱਪਾਂ ਵਾਲੀ, ਚੌਥਾ ਸੂਆ, ਘਰ ਦੀ ਮੱਝ ਹੈ। ਸਤਾਰਾਂ ਦਿਨ ਹੋ ਗਏ ਸੂਈ ਨੂੰ, ਤੇਰਾਂ ਲੀਟਰ ਦੁੱਧ ਹਾਜ਼ਰ ਹੈ ਜੀ। ਜੇ ਕਿਸੇ ਵੀਰ ਨੂੰ ਮੱਝ ਦੀ ਜ਼ਰੂਰਤ ਹੈ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨੰਬਰ ਅਠਾਨਵੇਂ ਇੱਕ ਪਚਵੰਜਾ ਪੈਂਤੀ ਦੋ ਅਠਤਾਲੀ।